ਲੋਗੋ ਲੱਗਿਆ ਹੋਇਆ ਉਹਦਾ, ਸ਼ਾਟ ਮਾਰੀ। ਲੋਗੋ ਲੱਗਿਆ ਭੈਣ ਉਹਦਾ ਸ਼ਾਟ।
ਦੇਖੋ, ਗੱਡੀਆਂ ਚੁੱਕਣ ਵਾਲੇ ਆ ਰਹੇ ਆ। ਆਹ ਗੱਡੀ ਆਊਟਲਾਈਨ ਤੋਂ ਖੜੀ ਆ, ਲੇਕਿਨ ਕੀ ਆ, ਨਾ ਕੋਈ ਅਨਾਉਂਸਮੈਂਟ ਆ, ਨਾ ਕੋਈ। ਦੇਖੋ, ਪੁਲਿਸ ਮੁਲਾਜ਼ਮ ਵੀ ਵਿੱਚ ਖੜੇ ਆ, ਬੰਦੇ ਖੜੇ ਆ, ਕੋਈ ਵੀ ਅਨਾਉਂਸਮੈਂਟ ਨਹੀਂ ਕੀਤੀ, ਸਿੱਧੇ ਟੱਪ ਗਏ। ਇਹਦਾ ਮਤਲਬ ਕੀ ਹੈਗਾ? ਕੀ ਇਹ ਚੇਅਰਮੈਨਾਂ ਦੀ ਗੱਡੀ ਹੈ, ਇਸ ਕਰਕੇ ਇਹਨਾਂ ਦੇ ਅਨਾਉਂਸਮੈਂਟ ਕੀਤੀ ਨਹੀਂ? ਤੇ ਆਮ ਲੋਕਾਂ ਦੀਆਂ ਗੱਡੀਆਂ ਕਿਉਂ ਚੁੱਕੀਆਂ ਜਾ ਰਹੀਆਂ? ਤੁਹਾਨੂੰ ਦਿਖਾ ਰਿਹਾ ਆਊਟਲਾਈਨ, ਬਿਲਕੁਲ ਆਹ ਪੀਲੀ ਲਾਈਨ ਹੈਗੀ ਹੈ, ਪੀਲੀ ਲਾਈਨ ਤੋਂ ਬਾਹਰ ਚੇਅਰਮੈਨ ਦੀ ਗੱਡੀ ਖੜੀ ਆ ਤੇ ਇਹਨੂੰ ਗੱਡੀ ਨੂੰ ਚੱਕਿਆ ਨਹੀਂਗਾ। ਲੋਕਾਂ ਨਾਲ ਹੀ ਧੱਕਾ ਕਰਨਾ ਜਾਣਦੇ ਆ ਇਹ, ਹੋਰ ਕੁਝ ਨਹੀਂ। ਸਰ, ਜਿਸ ਤਰ੍ਹਾਂ ਆਪਾਂ ਦੇਖੀਏ, ਪਾਰਕਿੰਗ ਦੀ ਗੱਲ ਕਰਦੇ ਆ ਆਪਾਂ, ਬਠਿੰਡਾ ਦੇ ਵਿੱਚੋਂ ਹਰ ਇੱਕ ਬੰਦੇ ਦੀਆਂ ਗੱਡੀਆਂ ਚੱਕ ਕੇ ਲੈ ਕੇ ਜਾਂਦੇ ਆ। ਇੱਕ ਚੇਅਰਮੈਨ ਸਾਹਿਬ ਦੀ ਗੱਡੀ ਖੜੀ ਹੈਗੀ ਆ, ਆਊਟਲਾਈਨ ਖੜੀ ਆ, ਤੁਸੀਂ ਉਹ ਗੱਡੀ ਉਹ ਚੱਕ ਕੇ ਨਹੀਂ ਲੈ ਕੇ ਗਏ। ਕੀ ਕਾਰਨ ਕੀ ਹੈ? ਆਮ ਬੰਦਿਆਂ ਨਾਲ ਧੱਕਾ ਕੀਤਾ ਜਾਂਦਾ ਹੈ ਤੇ ਚੇਅਰਮੈਨ ਦੀ ਗੱਡੀ ਕਿਉਂ ਨਹੀਂ ਚੱਕੀ ਗਈ?
ਨਹੀਂ, ਇਹੋ ਜੀ ਕੋਈ ਗੱਲ ਨਹੀਂ ਜੀ।
ਨਹੀਂ ਸਰ, ਉਹ ਖੜੀ ਹੈ, ਤੁਸੀਂ ਦੇਖੋ, ਮੇਰੇ ਕੋਲ ਵੀਡੀਓਗ੍ਰਾਫੀ ਹੈ।
ਨਹੀਂ, ਇੱਥੇ ਆਇਆ ਹੀ ਨਹੀਂ ਕੋਈ ਪ- ਟਰਾਲੀ ਵਾਲਾ ਕੋਈ ਆਇਆ ਹੀ ਨਹੀਂ।
ਮੇਰੇ ਕੋਲ ਵੀਡੀਓ ਮੇਰੇ ਕੋਲ ਸਰ, ਮੇਰੇ ਕੋਲ ਵੀਡੀਓਗ੍ਰਾਫੀ ਹੈ, ਤੁਹਾਨੂੰ ਦਿਖਾ ਦਿੰਦਾ।
ਜੇ ਟਰਾਲੀ ਵਾਲੇ ਆ ਜਾਣ ਤੇ ਚੱਕ ਲੈਣਗੇ ਗੱਡੀ ਸਾਡੀ। ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਤੇ ਆਮ ਲੋਕਾਂ ਨਾਲ ਕਿਉਂ ਧੱਕਾ ਕੀਤਾ ਜਾਂਦਾ ਹੈ?
ਕੋਈ ਆਮ ਵਾਲੇ ਆਮ ਵਾਲਿਆਂ ਨੇ ਨਹੀਂ ਕੀਤਾ ਕੋਈ ਧੱਕਾ ਨਹੀਂ ਗਾ। ਫਿਰ ਉਹਨਾਂ ਦਾ ਪ੍ਰੋਸੈਸ ਹੈਗਾ, ਜਿਵੇਂ ਪ੍ਰੋਸੈਸ ਚੱਲਦਾ ਹੈਗਾ। ਚਲੋ।
ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ।
ਦੇਖੋ ਜੀ, ਇਸ ਤੋਂ ਪਹਿਲਾਂ ਹੀ ਕਹਿ ਰਹੇ ਹੈਗੇ ਆ ਵੀ ਪਾਰਕਿੰਗ ਦੇ ਨਾਂ ਦੇ ਉੱਤੇ ਧੱਕੇਸ਼ਾਹੀ ਚੱਲ ਰਹੀ ਹੈ, ਸਰੇਆਮ ਧੱਕੇਸ਼ਾਹੀ ਚੱਲ ਰਹੀ ਹੈ। ਹੁਣ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਸ ਨੂੰ ਇਕੱਲਾ ਪ੍ਰਾਈਵੇਟ ਠੇਕੇਦਾਰ ਚਲਾਉਂਦਾ ਹੈ। ਹੁਣ ਤਾਂ ਨਗਰ ਨਿਗਮ ਦੇ ਬੰਦੇ ਵਿੱਚ ਬੈਠੇ ਹੁੰਦੇ ਆ ਜਦੋਂ ਗੱਡੀ ਆਉਂਦੀ ਹੈਗੀ ਹੈ। ਅੱਜ ਦੀ ਗੱਲ ਦੇਖ ਲਓ, ਜਿਵੇਂ ਹੁਣ ਚੇਅਰਮੈਨ ਸਾਹਿਬ ਦੀ ਗੱਡੀ ਜਮਾ ਯੈਲੋ ਲਾਈਨ ਤੋਂ ਬਾਹਰ ਖੜੀ ਸੀਗੀ। ਜੇ ਆਮ ਬੰਦੇ ਦੀ ਗੱਡੀ ਨਾ ਇੱਕ ਇੰਚ ਵੀ ਬਾਹਰ ਹੋਵੇ, ਨਾਲ ਦੀ ਨਾਲ ਟੋ ਕਰਕੇ ਲੈ ਜਾਂਦੇ ਤੇ ਉਹਨੂੰ ਅੱਠ ਸੌ ਰੁਪਏ ਦੇਣਾ ਪੈਂਦਾ ਹੈ। ਕੋਲ ਦੀ ਵੀ ਇਹਨਾਂ ਦੀ ਟੋ ਇਹਨਾਂ ਦੋ ਤਿੰਨ ਵਾਰ ਲੰਘ ਗਈ, ਲੇਕਿਨ ਮਜਾਲ ਹੈ ਜੇ ਇਹਨਾਂ ਨੇ ਉਸ ਦੀ ਗੱਡੀ ਚੱਕੀ ਹੋਵੇ ਚੇਅਰਮੈਨ ਸਾਹਿਬ ਦੀ। ਐਦੂੰ ਪਹਿਲਾਂ ਵੀ ਕਈ ਵੀਡੀਓ ਇਸ ਤਰ੍ਹਾਂ ਦੀ ਆਉਂਦੀ ਆ, ਜਿਹੜੇ ਕੋਈ ਇਹਨਾਂ ਦੇ ਮਿਨਿਸਟਰ ਹੁੰਦੇ ਆ ਕਿਸੇ ਪਾਰਟੀ ਦੇ, ਤੇ ਉਹਨਾਂ ਨੂੰ ਤਾਂ ਇਹ ਹੱਥ ਪਾਉਂਦੇ ਨਹੀਂ, ਆਮ ਪਬਲਿਕ ਨੂੰ ਤੰਗ ਕਰਦੇ ਹੈਗੇ ਆ। ਜਿਹੜੀ ਯੈਲੋ ਲਾਈਨ ਆ ਪਾਰਕਿੰਗ ਵਾਸਤੇ ਬਣੀਆਂ ਹੈਗੀਆਂ, ਉਹਦੇ ਵਿੱਚ ਰੇਹੜੀਆਂ ਲੱਗੀਆਂ ਪਈਆਂ, ਖੋਖੇ ਲੱਗੇ ਪਏ ਹੈਗੇ ਆ, ਲੋਕਾਂ ਨੂੰ ਗੱਡੀ ਖੜਾਉਣ ਨੂੰ ਥਾਂ ਨਹੀਂ ਹੈਗੀ ਹੈ। ਤੇ ਜੇ ਕੋਈ ਕਾਨੂੰਨ ਹੈਗਾ, ਉਹ ਸਾਰੀਆਂ ਚੀਜ਼ਾਂ ਦੇ ਲਈ ਇੱਕ ਬਰਾਬਰ ਹੋਣਾ ਚਾਹੀਦਾ। ਪਾਰਕਿੰਗ ਵਾਸਤੇ ਤੁਸੀਂ ਸਪੇਸ ਬਣਾ ਕੇ ਦਿਓ। ਜੇ ਕਿਸੇ ਦੀ ਗੱਡੀ ਬਾਹਰ ਖੜੀ ਹੈ, ਫਿਰ ਤੁਸੀਂ ਫਿਰ ਪ੍ਰਧਾਨਾਂ ਦੀ ਗੱਡੀਆਂ ਕਿਉਂ ਛੱਡਦੇ ਹੋ, ਚੇਅਰਮੈਨਾਂ ਦੀ ਗੱਡੀਆਂ ਕਿਉਂ ਛੱਡਦੇ ਹੋ? ਇਹਦਾ ਮਤਲਬ ਹਨੇਰ ਨਗਰੀ ਚੱਲ ਰਹੀ ਹੈ ਨਾ। ਅਸੀਂ ਵੀ ਤਾਂ ਸ਼ੁਰੂ ਤੋਂ ਇਹੀ ਕਹਿ ਰਹੇ ਹਾਂ। ਨਾਲੇ ਇਹਨਾਂ ਦੀ ਹੱਦ ਦੇਖੋ ਵੀ ਛੱਬੀ ਤਰੀਕ ਨੂੰ ਕੋਰਟ ਦੇ ਵਿੱਚ ਇਹਨਾਂ ਨੇ ਜਵਾਬ ਵੀ ਦੇਣਾ, ਹਾਈ ਕੋਰਟ ਦੇ ਵਿੱਚ ਪਟੀਸ਼ਨ ਲੱਗੀ ਹੋਈ ਹੈਗੀ ਹੈ, ਤੇ ਉਸ ਦੇ ਬਾਵਜੂਦ ਵੀ ਨਗਰ ਨਿਗਮ ਦੇ ਬੰਦੇ ਤੇ ਠੇਕੇਦਾਰ ਦੇ ਬੰਦੇ ਮਿਲ ਕੇ ਦੇਖੋ ਕਿਸ ਤਰ੍ਹਾਂ ਦਾ ਇਹ ਬਠਿੰਡੇ ਦੇ ਵਿੱਚ ਸਿਸਟਮ ਚਲਾ ਰੱਖਿਆ ਹੈਗਾ। ਹੁਣ ਕਿਉਂ ਨਹੀਂ ਗੱਡੀ ਚੱਕੀ ਜਿਹੜੀ ਸੜਕ ਦੇ ਵਿਚਕਾਰ ਖੜੀ ਸੀ? ਉਹਦੇ ਨਾਲ ਟ੍ਰੈਫਿਕ ਜਾਮ ਨਹੀਂ ਹੋ ਰਿਹਾ? ਜੇ ਇੱਕ ਅੱਧਾ ਇੰਚ ਗੱਡੀ ਇੱਧਰ ਉੱਧਰ ਹੋ ਜਾਂਦੀ ਹੈਗੀ ਹੈ, ਤਾਂ ਉਹ ਵਿਚਾਰੇ ਲੋਕ ਹੁੰਦੇ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਇਸ ਅੰਦਰ ਕਰਕੇ ਲਾ ਲਈਏ।
ਲੇਕਿਨ ਯੈਲੋ ਲਾਈਨਾਂ ਸਹੀ ਨਹੀਂ ਬਣੀਆਂ ਹੋਈਆਂ, ਫੁੱਟਪਾਥਾਂ ਸਹੀ ਨਹੀਂ ਬਣੀਆਂ ਹੋਈਆਂ। ਜੇ ਇੱਕ ਅੱਧਾ ਇੰਚ ਬਾਹਰ ਰਹਿ ਜਾਂਦੀ, ਉਹਨਾਂ ਦੀ ਗੱਡੀ ਮਿੰਟ 'ਚ ਚੱਕ ਕੇ ਲੈ ਜਾਂਦੇ ਆ। ਬੰਦਾ ਵਿਚਾਰਾ ਸੋਚਦਾ ਵੀ ਮੈਂ ਤਾਂ ਸਾਈਡ ਤੇ ਲਾਈ ਸੀਗੀ, ਐਡਾ ਕੀ ਮੈਂ ਗਲਤੀ ਕਰ ਲਈ? ਜਦੋਂ ਪੰਜਾਹ ਪੰਜਾਹ ਰੇਹੜੀਆਂ ਸੜਕ ਦੇ ਉੱਤੇ ਖੜੀਆਂ, ਮੈਂ ਤਾਂ ਫੇਰ ਵੀ ਅੰਦਰ ਕਰਕੇ ਲਾਈ ਸੀਗੀ। ਪਰ ਲੋਕਾਂ ਨੂੰ ਲੋਕਾਂ ਦੇ ਨਾਲ ਇਹ ਧੱਕੇਸ਼ਾਹੀ ਹੋ ਰਹੀ ਹੈ। ਇਹ ਧੱਕੇਸ਼ਾਹੀ ਜਿਹੜੀ ਹੈ, ਸਾਨੂੰ ਹੁਣ ਇੱਕੋ ਹੀ ਉਮੀਦ ਰਹਿ ਗਈ ਹੈ ਵੀ ਸ਼ਾਇਦ ਮਾਣਯੋਗ ਹਾਈ ਕੋਰਟ ਦੇ ਵਿੱਚ ਹੀ ਇਸ ਨੂੰ ਬੰਦ ਕਰਵਾ ਸਕੀਏ।
ਸਰ, ਜਿਸ ਤਰ੍ਹਾਂ ਅੱਜ ਚੇਅਰਮੈਨ ਸਾਹਿਬ ਦੀ ਗੱਡੀ ਨਹੀਂ ਚੱਕੀ ਗਈ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਅਸੀਂ ਜਿਹੜੀ ਆ ਚੀਜ਼ਾਂ ਹੈਗੀਆਂ ਆ ਸਾਰੀਆਂ ਮਾਣਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ। ਪਹਿਲਾਂ ਇਹਨਾਂ ਨੇ ਪੱਖ ਰੱਖਣਾ, ਹੁਣ ਛੱਬੀ ਮਾਰਚ ਨੂੰ ਇਹਨਾਂ ਦੀ ਵਾਰੀ ਹੈ। ਠੇਕੇਦਾਰ ਨੇ ਦੇਣਾ ਉਹਦਾ ਰਿਪਲਾਈ ਤੇ ਕਾਰਪੋਰੇਸ਼ਨ ਨੇ ਦੇਣਾ। ਉਦੋਂ ਬਾਅਦ ਜਦੋਂ ਸਾਡੀ ਵਾਰੀ ਆਈ ਤਾਂ ਆਹ ਚੀਜ਼ਾਂ ਅਸੀਂ ਦੱਸਾਂਗੇ ਵੀ ਆਹ ਦੇਖੋ ਜੀ, ਤੁਹਾਡੀ ਡੇਟ ਤੋਂ ਦੋ ਦਿਨ ਪਹਿਲਾਂ ਆਹ ਬਠਿੰਡੇ ਦੇ ਵਿੱਚ ਆਹ ਹਾਲਾਤ ਚੱਲਦੇ ਪਏ ਆ ਸਾਡੇ।